ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G H G academy Jagraon ਵੱਲੋਂ ਹਰ ਸਾਲ ਮੇਰੀ ਸਿੱਖੀ ਮੇਰੀ ਪਹਿਚਾਣ ਦੇ ਮੁਕਾਬਲੇ ਕਰਵਾਏ ਜਾਂਦੇ ਹਨ,
ਜਿਨ੍ਹਾਂ ਵਿੱਚ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਂਦਾ ਹੈ ਅਤੇ ਗੁਰੂ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦੇ ਮੁਕਾਬਲੇ ਆ ਜਿਹੜੇ ਜੀ ਐਚ ਜੀ ਅਕੈਡਮੀ ਕੋਠੇ ਬੱਗੂ ਜਗਰਾਉਂ ਵੱਲੋਂ ਬੱਚਿਆਂ ਨੂੰ ਇਸ ਚੀਜ਼ ਦੇ ਨਾਲ, ਗੁਰਬਾਣੀ ਦੇ ਨਾਲ ਜੋੜਿਆ ਜਾਵੇ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅੱਜ ਆਪਾਂ ਜਾਣਦੇ ਹਾਂ ਵੀ ਪੰਜਾਬ ਦੇ ਵਿੱਚ ਬਹੁਤ ਹੀ ਨਸ਼ਿਆਂ ਦਾ ਰੁਝਾਨ ਆ ਜਿਹੜਾ ਵਧਿਆ ਹੋਇਆ, ਪਰ ਜੇ ਅਸੀਂ ਛੋਟੇ ਬੱਚਿਆਂ ਨੂੰ ਮਤਲਬ ਇਸ ਪਾਸੇ ਪ੍ਰੇਰਿਤ ਕਰਾਂਗੇ ਤਾਂ ਹੋ ਸਕਦਾ ਵੀ ਸਾਡੇ ਬੱਚੇ ਆ ਜਿਹੜੇ ਵੀ ਉਸ ਬਿਮਾਰੀ ਤੋਂ ਬਚ ਸਕਣ।
ਸੋਹਣੀ ਲੱਗਦੀ ਮਜਲਿਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ, ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹੀ ਭਰਦੇ ਐ। ਹੋ ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪਣੇ ਤੋਂ ਵਿਸਣੇ, ਲੱਗ ਜਾ ਸੁਰਤ ਘੜੀ ਵਿੱਚ ਵਿਸਣੇ, ਫਰਕ ਜਲੋੜ ਵਿਚਾਰਾਂ ਦੀ, ਸਿਫਤ ਖਲੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉੱਠ ਸਵੇਰੇ ਜਾ, ਐੜਾ ਆਲਸ ਨੀਂਦ ਤਿਆਗ, ਈੜੀ ਕਰ ਇਸ਼ਨਾਨ ਪਿਆਰੇ, ਤੱਤਾ ਸਾਫ ਦੰਦ ਕਰ ਸਾਰੇ, ਹਾਹਾ ਹੱਥ 'ਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਉਹ ਪ੍ਰਾਣੀ।
ਬੋਲੇ ਸੋ ਨਿਹਾਲ।